ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਆਪਾਂ ਤੁਹਾਡੇ ਨਾਲ ਕਰਦੇ ਆਂ ਜੀ ਰਾਤ ਦਾ ਬਲੌਗ ਸ਼ੇਅਰ। ਤੇ ਇੱਥੇ ਲਗਭਗ 9 ਵਜੇ ਸੀ ਤੇ ਆਪਾਂ ਪਿਆ ਰਹੇ ਸੀ ਮੱਝਾਂ ਨੂੰ ਪਾਣੀ, ਕਿਉਂਕਿ ਜੀ ਅੰਦਰਲੀਆਂ ਨੂੰ ਗਰਮੀ ਬਹੁਤ ਹੁੰਦੀ ਆ। ਊਂ ਤਾਂ ਉੱਪਰ ਦੋ ਪੱਖੇ ਚੱਲਦੇ ਹੁੰਦੇ ਨੇ, ਫਿਰ ਵੀ ਆਪਾਂ ਜਿਹੜੀਆਂ ਅੰਦਰ ਬੰਨੀਆਂ ਹੁੰਦੀਆਂ ਉਹਨਾਂ ਨੂੰ ਨਮਾ ਦਿੰਦੇ ਹੁੰਦੇ ਆ। ਉਹ ਇੱਕ ਮੱਝ ਆ ਤੇ ਆ ਝੋਟੀ ਆ, ਛੋਟੀ ਕੱਟੀ ਆ, ਇਹਨਾਂ ਨੂੰ ਨਮਾ ਦਾਂਗੇ। ਬਾਹਰਲੀਆਂ ਤੇ ਤਾਂ ਚੱਲ ਪਹਾਰੇ ਹੀ ਚੱਲਦੇ ਹੁੰਦੇ ਆ, ਤੇ ਉਹਨਾਂ ਨੂੰ ਆਪਾਂ ਪਿਆਵਾਂਗੇ ਇਕੱਲਾ ਪਾਣੀ, ਕਿਉਂਕਿ ਸਾਰਾ ਦਿਨ ਪਸ਼ੂਆਂ ਨਾਲ ਤਾਂ ਨਾ ਪਸ਼ੂ ਹੋਣਾ। ਪਹਿਲਾਂ ਸਵੇਰੇ ਪਾਣੀ ਪਿਆਇਆ, ਨਵਾਈਆਂ, ਫਿਰ ਦੁਪਹਿਰੇ ਪਿਆਉਣੇ ਆ। ਫਿਰ ਹੁਣ ਮੈਂ ਪਿਆਇਆ ਸੀ 4, 4:15 ਵਜੇ ਪਾਣੀ, ਉਦੋਂ ਨਵਾਈਆਂ ਸੀਗੀਆਂ, ਬਾਹਰ ਕੱਢੀਆਂ ਸੀ ਜਦੋਂ। ਤੇ ਹੁਣ ਰਾਤ ਨੂੰ ਫੇਰ ਪਿਆ ਕੇ ਪੈਂਦੇ ਹੁੰਦੇ ਆ ਇਸ ਵੇਲੇ। ਹੋਰ ਸਾਰੇ ਕੰਮ ਆਪਣੇ ਨਿਬੜੇ ਹੋਏ ਆ ਜੀ, ਬਸ ਇਹ ਰਹਿੰਦਾ ਸੀਗਾ ਪਾਣੀ ਪਿਆਉਣ ਵਾਲਾ, ਤੇ ਆਪਾਂ ਪਿਆ ਰਹੇ ਸੀ ਇਹਨਾਂ ਨੂੰ ਪਾਣੀ, ਨਾਲੇ ਨਵਾ ਦਿੰਨੇ ਆ। ਪਸ਼ੂਆਂ ਨਾਲ ਤਾਂ ਸਾਰੀ ਦਿਹਾੜੀ ਬਸ ਪਸ਼ੂ ਹੋਈ ਜਾਓ। ਦੇਖੋ ਜੀ, ਸਾਰੀ ਦਿਹਾੜੀ ਬਸ ਇਹਨਾਂ 'ਚ ਹੀ ਲੰਘ ਜਾਂਦੀ ਆ। ਕਦੇ ਇਹਨਾਂ ਨੂੰ ਕੱਖ ਪਾ ਲਏ, ਕਦੇ ਇਹਨਾਂ ਨੂੰ ਦਾਣਾ ਪਾ ਲਿਆ, ਕਦੇ ਕੁਛ ਪਾ ਲਿਆ, ਕਦੇ ਪਾਣੀ ਪਿਆ ਤਾ। ਇੱਕ ਵੀਰ ਕਹਿੰਦਾ ਸੀਗਾ ਤੁਹਾਡੀਆਂ ਮੱਝਾਂ ਰਾਜੀ ਆ, ਤੇ ਉਹ ਤਾਂ ਕਰਕੇ ਵੀਰੇ ਸਮਾਈ ਬਸ ਬਾਹਲੀ ਆ। ਆਪਦਾ ਖਾਣਾ ਦਾਣਾ ਤਾਂ ਭੁੱਲ ਜਾਂਦੇ ਆ, ਬਸ ਇਹਨਾਂ ਦਾ ਨਹੀਂ ਭੁੱਲਦੇ। ਚਾਰ ਟਾਈਮ ਜਿਹੜਾ ਇਹਨਾਂ ਨੂੰ ਪਾਣੀ ਪਿਆਉਣਾ, ਨਵਾਉਣਾ ਗਾ, ਜਾਂ ਕੋਈ ਕੱਖ ਪੱਠਾ ਪਾਉਣਾ। ਆਪਣੇ ਗੁਗਲੂ ਨੂੰ ਵੀ ਨਵਾ ਤਾ, ਆਪਣੇ ਨਵਾਬ ਦੇ ਬੱਚੇ ਨੂੰ, ਇਹਨੂੰ ਵੀ ਨਵਾ ਤਾ। ਇਹਨੂੰ ਤਾਂ ਕਈ ਵਾਰੀ ਨਵਾ ਦਿੰਦੇ ਆ ਜੀ, ਹੌਂਕਦਾ ਬਾਹਲਾ ਗਾ, ਗਰਮੀ ਬਹੁਤ ਮੰਨਦਾ। ਉਹ ਤਾਂ ਖੈਰ ਹੁਣ ਤਾਂ ਘੱਟ ਮੰਨਦੇ ਨੇ, ਕਿਉਂਕਿ ਅੰਦਰ ਪਹਾਰੇ ਚੱਲਦੇ ਹੁੰਦੇ ਆ, ਉੱਥੇ ਵੀ ਵਧੀਆ ਆਰਾਮਦਾਰੀ ਨਾਲ ਪਏ ਰਹਿੰਦੇ ਨੇ। ਆਹ ਹੁਣ ਬਾਹਰ ਵੀ ਬਸ ਛੱਡ ਦਾਂਗੇ ਪਹਾਰੇ ਆਪਾਂ। ਤੇ ਇੱਥੇ ਬਾਹਰਲਿਆਂ ਨੂੰ ਨਹੀਂ ਨਵਾਉਂਦੇ, ਬਾਹਰਲਿਆਂ ਨੂੰ ਆਪਾਂ ਪਿਆਵਾਂਗੇ ਇਕੱਲਾ ਪਾਣੀ। ਆਪਾਂ ਦੂਜਿਆਂ ਨੂੰ, ਬਾਹਰਲਿਆਂ ਨੂੰ ਪਾਣੀ ਪਿਆ ਤਾ, ਤੇ ਆਹ ਇੱਕ ਰਹਿੰਦੀ ਸੀਗੀ ਜਿਹਦੀ ਹੁਣ ਸੂਈ ਆ ਮੱਝ। ਇਹਦਾ ਕੱਟਾ ਇੱਧਰ ਸਾਈਡ ਤੇ ਬੰਨ੍ਹ ਦਿੰਦੇ ਆ ਫਿਰ, ਨਹੀਂ ਤਾਂ ਕੋਲੇ ਤਾਂ ਇਹ ਚੁੰਘ ਜਾਂਦਾ। ਥੋੜ੍ਹੇ ਜਿਹੇ ਕੱਖ ਪਏ ਸੀ ਮੂਹਰੇ, ਆਪਾਂ ਲੋਟ ਕਰਨ ਲੱਗ ਗਏ ਵੀ ਚੱਲ ਪਾਣੀ ਪੂਣੀ ਪੀ ਕੇ ਖਾ ਲੂਗੀ। ਦਾਣਾ ਪਾਇਆ ਹੁੰਦਾ ਕਾਫੀ ਇਹਨੂੰ। ਇਹ ਪੀ ਜਾਂਦੀ ਪਾਣੀ। ਤੇ ਇੱਕ ਵੀਰ ਨੇ ਉਹਦੇ ਕਮੈਂਟ ਕਰਿਆ ਸੀਗਾ ਵੀ ਭੈਣੇ ਤੁਸੀਂ ਵੀ ਗੋਹਾ ਸਿੱਟਣ ਦਾ ਵੀ ਬਲੌਗ ਬਣਾਓ। ਹਾਂਜੀ ਵੀਰੇ, ਜ਼ਰੂਰ, ਉਹ ਵੀ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹ ਆਪਾਂ ਤੁਹਾਡੇ ਨਾਲ ਸਵੇਰ ਵਾਲੀ ਵੀਡੀਓ ਸ਼ੇਅਰ ਕਰਾਂਗੇ, ਸ਼ਾਮ ਨੂੰ ਤਾਂ ਬਸ ਵੀ ਉਹ ਟਾਈਮ ਨਹੀਂ ਲੱਗਦਾ ਗਾ, ਵੀ ਨਾ ਹੀ ਜਵਾਕ ਆਖੇ ਲੱਗਦੇ ਆ। ਤੇ ਆਪਾਂ ਸਵੇਰ ਵਾਲੀ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ ਉਹ ਤੁਹਾਡੇ ਨਾਲ।
ਊਂ ਤਾਂ ਸਵੇਰੇ ਹੁੰਦਾ ਹੀ ਨਹੀਂ ਬਾਹਲਾ, ਇਸ ਵੇਲੇ ਮੈਂ ਰੋਟੀ ਟੁੱਕ ਬਣਾ ਕੇ ਫਿਰ ਸਿੱਟਦੀ ਨਹੀਂ ਹੁੰਦੀ ਹਾਂ। ਆਹ ਆਪਾਂ ਭਿਉਂ ਰਹੇ ਸੀ ਜੀ ਸ਼ੱਕਰ, ਮੱਝਾਂ ਨੂੰ ਪਾਉਂਦੇ ਆ। ਇਹਦੇ ਵੀ ਜੇ ਤੁਸੀਂ ਬੈਨੀਫਿਟ ਜਾਣਨੇ ਆ ਤਾਂ ਕਮੈਂਟ ਜ਼ਰੂਰ ਕਰਿਓ ਜੀ, ਆਪਾਂ ਜ਼ਰੂਰ ਦੱਸਾਂਗੇ ਤੁਹਾਨੂੰ ਵੀ ਸਾਡੇ ਪਸ਼ੂਆਂ ਦੇ ਇਹਦੇ ਕੀ ਬੈਨੀਫਿਟ ਹੋਏ ਨੇ, ਕਮੈਂਟ ਜ਼ਰੂਰ ਕਰਿਓ ਜੀ। ਆਹ ਆਪਣੇ ਹੈਗਾ ਜੀ ਘੁੱਗੀਆਂ ਦਾ ਆਲ੍ਹਣਾ, ਘੁੱਗੀਆਂ ਦਾ ਜੋੜਾ ਰਹਿੰਦਾ ਇੱਥੇ, ਉਹ ਵਿਚਾਰੇ ਗਾਡਰ ਜਿਹੇ 'ਤੇ ਪਾ ਲੈਂਦੇ ਸੀਗੇ, ਫਿਰ ਅਸੀਂ ਇਹ ਟੋਕਰੀ ਟੰਗਤੀ ਤੇ ਹੁਣ ਇਹ 'ਚ ਬਹਿ ਜਾਂਦੇ ਨੇ ਆ ਕੇ, ਇਹ 'ਚ ਪਾਈ ਬੈਠੇ ਨੇ ਆਲ੍ਹਣਾ। ਤੇ ਬਸ ਆਪਾਂ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਤੇ ਆਪਾਂ ਹੁਣ ਭੁੱਲ ਗਏ ਸੀ ਜੀ ਗੂੰਦ ਕਤੀਰਾ ਭਿਉਣਾ, ਇਹ ਵੀ ਆਪਾਂ ਮੱਝਾਂ ਵਾਸਤੇ ਭਿਉਣੇ ਹੁੰਦੇ ਆ। ਇਹਦੇ ਬਾਰੇ ਵੀ ਤੁਹਾਨੂੰ ਅਗਲੀ ਵੀਡੀਓ 'ਚ ਜ਼ਰੂਰ ਦੱਸਾਂਗੇ, ਜੇ ਤੁਸੀਂ ਪੁੱਛੋਗੇ ਫਿਰ ਜ਼ਰੂਰ ਦੱਸਾਂਗੇ। ਓਕੇ ਜੀ, ਬਾਏ।